ਸੋਈ ਮਹੱਲਾ ਪੰਜਵਾ ਜਿਸਕੇ ਸਿਰ ਉਪਰ ਤੂੰ ਸੋ ਜਿਸਕੇ ਸਿਰ ਉੱਪਰ ਤੂੰ ਸੁਆਮੀ ਸੋ ਦੁਖ ਕੈਸਾ ਪਵ ਬੋਲ ਨ ਜਾਣੈ ਮਾਇ ਮਦਮਕ ਮਰਣਾ ਕੀ ਤਨ ਆਵ تنتا کا سنت تیرے تیرے سیوک کا پو کس نئی یم نہیں آر جو تیرا رنگ رہتے سو ਤਿਨ ਕ ਜਨਮ ਮਰਨ ਦੁਖ ਨਾਸਾ ਤੇਰੀ ਬਖਸ਼ ਨਾ ਮਿਟੈ ਕੋਈ ਸਤ ਗੁਰ ਕਾ ਦਿਲ ਸਾ ਨਾਮ ਤੇ ਆਇਨ ਸੁਖ ਪਰ ਪਾਇਨ ਪਰਵਸਨ ਪੰਚ ਦੁਸ਼ਟ ਲੈ ਸਾਦੇ ਗਿਆਨ ਧਿਆਨ ਕਿਸ ਕਰਮ ਨ ਜਾਣ ਸਾਰ ਨ ਜਾਣ ਜਨ ਕਲ ਰਾਖੀ ਮੇਰੀ ਗਿਆਨ ਧਿਆਨ ਕਿਸ਼ ਕਰ ਮਨ ਜਾਣਾ ਸਾਰ ਨਾ ਜਾਣਾ ਤੇਰੀ ਸਰ ਤੇ ਵਡ ਸਾਤ ਗੁਰ काल राखी मेर वाहिगुरु जी का खालसा वाहिगुरु जी फतेह